ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰੌਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ। ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਤੈਨੂੰ ਜੋ ਪਸੰਦ ਜੱਟੀਏ, ਤੈਨੂੰ ਜੋ ਪਸੰਦ ਜੱਟੀਏ, ਪਸੰਦ ਜੱਟੀਏ ਨੀ ਮੂੰਹ ਮੰਗ ਜੱਟੀਏ। ਤੈਨੂੰ ਜੋ ਪਸੰਦ ਜੱਟੀਏ, ਤੇ ਅੱਜ ਮੂੰਹ ਮੰਗ ਜੱਟੀਏ। ਓ ਸੂਟ ਵੀ ਖਰੀਦ ਦੇਣੇ ਵੱਖਰੇ ਜਿਹੇ ਰੰਗਾਂ ਦੇ, ਸੂਟ ਵੀ ਖਰੀਦ ਦੇਣੇ ਵੱਖਰੇ ਜਿਹੇ ਰੰਗਾਂ ਦੇ। ਹਾਏ ਪੈਂਦੇ ਲਿਸ਼ਕਾਰੇ ਵੇ ਪੀਣੀ ਦੀਆਂ ਵੰਗਾਂ ਦੇ। ਸੂਟ ਵੀ ਖਰੀਦ ਦੇਣੇ ਵੱਖਰੇ ਜਿਹੇ ਰੰਗਾਂ ਦੇ, ਪੈਂਦੇ ਛਣਕਾਟੇ ਸੋਹਣੇ ਵੀਣੀ ਦੀਆਂ ਵੰਗਾਂ ਦੇ। ਪੱਗ ਝਾਂਜਰਾਂ ਜੱਟੀ ਦਹਿਲੀਜ਼, ਲੈ ਦੇ ਕੱਲੀ ਕੱਲੀ ਦੇਣੀ ਅੱਗ ਜੀ। ਤੈਨੂੰ ਜੋ ਪਸੰਦ ਜੱਟੀਏ, ਨੀ ਤੈਨੂੰ ਜੋ ਪਸੰਦ ਜੱਟੀਏ, ਪਸੰਦ ਜੱਟੀਏ ਨੀ ਮੂੰਹ ਮੰਗ ਜੱਟੀਏ। ਤੈਨੂੰ ਜੋ ਪਸੰਦ ਜੱਟੀਏ, ਨੀ ਅੱਜ ਮੂੰਹ ਮੰਗ ਜੱਟੀਏ।
ਗਲ ਨੂੰ ਵੀ ਰਾਣੀ ਹਾਰ, ਮੱਥੇ ਨੂੰ ਵੀ ਟਿੱਕਾ ਨੀ, ਪਹਿਨੇਂਗੀ ਤੂੰ ਜਦੋਂ ਲੱਗੂ ਚੰਨ ਫਿੱਕਾ ਫਿੱਕਾ। ਤਾਰੇ ਤੱਕਣਗੇ ਤੈਨੂੰ ਲਾਗੇ ਨੀ, ਤਾਰੇ ਤੱਕਣਗੇ ਤੈਨੂੰ ਲਾਗੇ ਨੀ, ਹੋ ਲੈ ਕੇ ਕੱਲੀ ਕੱਲੀ ਜਿਹੜੀ ਅੱਜ ਜੀ। ਤੈਨੂੰ ਜੋ ਪਸੰਦ ਜੱਟੀਏ, ਤੈਨੂੰ ਜੋ ਪਸੰਦ ਜੱਟੀਏ, ਪਸੰਦ ਜੱਟੀਏ ਨੀ ਮੂੰਹੋਂ ਮੰਗ ਜੱਟੀਏ। ਤੈਨੂੰ ਜੋ ਪਸੰਦ ਜੱਟੀਏ, ਨੀ ਅੱਜ ਮੂੰਹੋਂ ਮੰਗ ਜੱਟੀਏ। ਵਿੱਚ ਸੱਥ ਦੇ ਇੱਕ ਨੂੰ ਤੂੰ ਕਹੇ ਦੂਜਾ ਦੂਜਾ ਦੱਸ ਦੇ। ਯਾਰ ਹੋ ਕੇ ਪਿੱਛਾਂ ਕਟਾਉਂਦੇ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਜੀਓ। ਮਾਰਦਾ ਡੰਡ ਤੇ ਖੁਰਾਕਾਂ ਖਾਦੀਆਂ, ਹੁੰਦੀਆਂ ਜਵਾਨੀ ਚ ਦਲੀਲਾਂ ਜਾਂਦੀਆਂ, ਹੁੰਦੀਆਂ ਜਵਾਨੀ ਚ। ਔਕਾਤ ਤੂੰ ਛੁਪੇ ਨਾ ਵਿੱਚ ਸੰਸਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਕਦੇ ਕਦੇ ਦੌਰ ਚੱਲਦੇ ਸ਼ਰਾਬ ਦੇ, ਕਦੇ ਕਦੇ ਦੌਰ ਚੱਲਦੇ ਸ਼ਰਾਬ ਦੇ। ਓ ਚਿੱਤ ਬੇਈਮਾਨੀ ਮੱਲ ਧੋਖੇਬਾਜ਼ ਦੇ, ਚਿੱਤ ਬੇਈਮਾਨੀ ਮੱਲ ਧੋਖੇਬਾਜ਼ ਦੇ। ਰੱਖਦੇ ਅੱਖ ਉੱਤੇ ਵੀਰੋ ਨਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਵੀਰੋ ਨੂੰ ਟਿਕਾਉਣਾ ਸੌਖਾ ਨਹੀਂ, ਜਿੰਦ ਨੂੰ ਜਵੰਦੇ ਤੋਂ ਬਚਾਉਣਾ ਸੌਖਾ ਨਹੀਂ, ਜਿੰਦ ਨੂੰ ਜਵੰਦੇ ਤੋਂ ਬਚਾਉਣਾ ਸੌਖਾ ਨਹੀਂ। ਰੱਖਦੇ ਅੱਖ ਉੱਤੇ ਵੀਰੋ ਨਾਰ ਦੇ, ਗੋਲੀ ਮਾਰੋ।
ਇਹੋ ਜਿਹੇ ਬਣਾਉਟੀ ਯਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਸੋ ਸੁੱਚਾ ਸੂਰਮਾ ਸੀ ਜਿਹੜਾ, ਸੁੱਚਾ ਸੂਰਮਾ ਉਹ ਆਪਣੇ ਇਲਾਕੇ ਦਾ ਹੀ ਹੈ, ਸਮਾਉਂ ਪਿੰਡ ਹੈ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਿੰਨੇ ਵੀ ਸੂਰਵੀਰ ਹੋਏ ਤਕਰੀਬਨ ਸਾਡੇ ਇਲਾਕੇ ਨੂੰ, ਸਾਡੇ ਇਲਾਕੇ ਦੀ ਧਰਤੀ ਨੂੰ ਮਾਣ ਪ੍ਰਾਪਤ ਹੈ। ਚਾਹੇ ਸੁੱਚਾ ਸੂਰਮਾ ਹੋਵੇ, ਚਾਹੇ ਜਿਉਣਾ ਮੌੜ ਹੋਵੇ, ਚਾਹੇ ਊਧਮ ਸਿੰਘ ਹੋਵੇ, ਚਾਹੇ ਬੀਬੀ ਗੁਲਾਬ ਕੌਰ ਹੋਵੇ। ਗਾਣੇ ਦੇ ਵਿੱਚ ਕਿਉਂਕਿ ਸੁੱਚਾ ਵੀ ਜਵੰਦਾ ਸੀ, ਸੋ ਮੈਨੂੰ ਯਾਦ ਆਇਆ ਸਾਡਾ ਭਰਾ ਰਾਜਵੀਰ ਜਵੰਦਾ ਅੱਜ ਕੱਲ੍ਹ ਲੜਾਈ ਲੜ ਰਿਹਾ ਹੈ।
ਉਹ ਪਹਿਲੇ ਉਹਦੇ ਥਾਈ ਕੌਣ ਵੜਦਾ ਉਹਨੂੰ?
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੇ ਜਿੰਨੇ ਵੀ ਭੈਣ ਭਰਾ, ਬਜ਼ੁਰਗ, ਮਾਤਾ, ਬੱਚੇ, ਜੋ ਵੀ ਸਾਡੇ ਵੀਰ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਉਹਨਾਂ ਦੀ ਚੰਗੀ ਜ਼ਿੰਦਗੀ ਦੇ ਲਈ, ਉਹਨਾਂ ਦੀ ਸੁੱਖ ਸ਼ਾਂਤੀ ਦੇ ਲਈ ਆਪੋ ਆਪਣੇ ਜੋ ਵੀ ਧਰਮ ਨੂੰ ਮੰਨਦਾ ਹੈ, ਅਰਦਾਸ ਦੁਆਵਾਂ ਜ਼ਰੂਰ ਕਰਿਓ, ਕਿਉਂਕਿ ਕਲਾਕਾਰ ਤਾਂ ਵਧੀਆ ਹੈਗਾ ਹੀ ਹੈ, ਪਰ ਸਾਡਾ ਭਰਾ ਵੀ ਆ, ਉਹ ਬੜਾ ਪਿਆਰਾ ਇਨਸਾਨ ਹੈ। ਉਹ ਬੜਾ ਭਿਆਨਕ ਐਕਸੀਡੈਂਟ ਦੇ ਵਿੱਚ ਉਹਨੂੰ ਕਾਫੀ ਸੱਟਾਂ ਲੱਗੀਆਂ ਨੇ, ਤਾਂ ਸਾਰੇ ਜਾਣੇ ਜ਼ਰੂਰ ਅਰਦਾਸ ਕਰਿਓ ਉਹਦੇ ਠੀਕ ਹੋਣ ਦੀਆਂ, ਜਲਦੀ ਸਾਡਾ ਭਰਾ ਠੀਕ ਹੋ ਕੇ ਸਾਡੇ ਵਿੱਚ ਆਵੇ, ਇਹੀ ਮੇਰੀ ਬੇਨਤੀ ਹੈ। ਹਾਂਜੀ, ਮੈਨੂੰ ਲੱਗਦਾ ਇੱਧਰ ਪੈ ਗਈ ਪਟਾਕੇ। ਸੋ ਮਿਹਰਬਾਨੀ, thank you so much.
Thank you. ਹਾਂ, ਹਾਲੇ ਤਾਂ ਸੋ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਬਹੁਤ ਸਾਰਾ ਪਿਆਰ, ਆਸ਼ੀਰਵਾਦ ਜਿੰਦਲ ਡੀਜੇ ਵਾਲਿਆਂ ਦਾ, ਬੜਾ ਵੱਡਾ ਨਾਂ ਇਹਨਾਂ ਦਾ ਇਲਾਕੇ ਦੇ ਵਿੱਚ, ਜਿੰਦਲ ਡੀਜੇ ਵਾਲਾ। ਸੋ ਉਹਨਾਂ ਦਾ ਧੰਨਵਾਦ, ਸਾਡੇ ਪੰਜਾਬ ਸੰਪਰਕ ਦਾ ਸਾਰੇ ਵੀਰਾਂ ਦਾ ਧੰਨਵਾਦ ਔਰ ਭਾਈ ਜੱਗੂ ਦਾ, ਜੱਗੂ ਸਾਡਾ ਭਰਾ ਕਾਫੀ ਮੋੜ ਵੀ, ਕਿਆ ਬਾਤ ਹੈ, ਬੜਾ ਠੀਕ ਹੈ। ਲਓ ਜੀ, ਨਾਲ ਦੀ ਨਾਲ ਸ਼੍ਰੀ ਰਾਮਾ ਨਾਟਕ ਮੌੜ ਮੰਡੀ ਪ੍ਰੈਜ਼ੀਡੈਂਟ ਜਿੰਦਰ ਵਾਸਤਵ ਜੀ, ਸਮੁੱਚੀ ਮੈਨੇਜਮੈਂਟ ਅਤੇ ਆਈਐਸ ਸਾਹਿਬਾਨ। ਸੋ ਮੁੱਖ ਮਹਿਮਾਨ ਇੰਦਰ ਸੇਖੋਂ ਜੀ, ਗੈਸਟ ਆਫ ਆਨਰ ਵਰਿੰਦਾ ਕਲੋਨੀ ਵਾਲੇ ਸੰਜੀਵ ਕੁਮਾਰ ਗੋਲਡੀ ਜੀ, ਰਵਿੰਦਰ ਕੁਮਾਰ ਰਵੀ ਜੀ, ਮਹਿੰਦਰਪਾਲ ਜੀ।
मेघनाथ के पुतले को, रावण के पुतले को अग्नि दी जा चुकी है। देखिए, रावण का पैर जलता हुआ, रावण की आंखों से आग, रावण के मुंह से आग निकलती हुई।
जिंदल, देखिए लाइट है जिंदल डीजे, बहुत सुंदर लाइटिंग का प्रबंध। बब्बू लाइट वाले जिन्होंने सारे पंडाल को रोशनी की हुई है, बहुत ही सुंदर रोशनी का प्रबंध बब्बू लाइट और जिंदल डीजे, जिन्होंने सारी स्टेज की लाइटिंग है। तो बहुत ही धूमधाम से आप देखिए श्री रामा नाटक क्लब का।
ਉਰੇ ਖੜ ਜਾ ਤੂੰ।
ਕਹਿ ਗਲਾ ਘੁੱਟ ਕੇ ਮਾਰਤਾ।
ਹੱਥ ਬਾਈਆਂ ਚਾਰੇ ਪਾਸੇ ਖੰਡੀਆਂ ਜੋ।
देखो, जोर से तालियां। जय श्री राम, जय श्री राम। सभी बोले जय श्री राम। देखिए, हाथ में सिर घूमता हुआ। आपने जो कहा श्री रामानंद क्लब ने, वो करके दिखाया। हाथ में घूमती हुई तलवार और मेघनाथ के पुतले में।